ਸੋਗ ਛਾਇਆ ਪਿਆ ਆ, ਘਰ ਮਾਤਮ ਆ, ਫਿਰ ਵੀ ਲੋਕਾਂ ਦਾ ਦਰਦ ਨਹੀਂ ਦੇਖਿਆ ਗਿਆ। ਜਸਵਿੰਦਰ ਭੱਲਾ ਦੇ ਕੁੜੀ ਤੇ ਮੁੰਡੇ ਤੇ ਪੁਖਰਾਜ ਭੱਲਾ ਤੇ ਦੋਨੇ ਹੀ ਆ ਗਏ ਸੇਵਾ ਕਰਾਉਣ ਲੋਕਾਂ ਲਈ ਹੜ੍ਹਾਂ ਦੇ ਵਿੱਚ ਤੇ ਮਦਦ ਲੈ ਕੇ ਪਹੁੰਚ ਗਏ ਉਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਤੇ ਜਿਨ੍ਹਾਂ ਦੀਆਂ ਖਸਤਾ ਹਾਲਤ ਹੈ, ਜਿਨ੍ਹਾਂ ਦਾ ਸਭ ਕੁਝ ਹੜ੍ਹ ਗਿਆ। ਕਹਿੰਦੇ ਸਾਡਾ ਦੁੱਖ ਉਹਨਾਂ ਸਾਹਮਣੇ ਬਹੁਤ ਘੱਟ ਆ ਵੀ ਜਿਨ੍ਹਾਂ ਦਾ ਸਾਰਾ ਕੁਝ ਹੜ੍ਹ ਹੀ ਗਿਆ, ਸਾਡੇ ਦੁੱਖ ਸਾਨੂੰ ਆਪਣੇ ਪਿਓ ਦਾ ਵੀ। ਇਹ ਬਹੁਤ ਵੱ ਇਹ ਜਿਗਰਾ ਹੀ ਪੰਜਾਬੀਆਂ 'ਚ ਆ। ਕੋਈ ਨਹੀਂ ਇਹ ਕਾਰਜ ਕਰ ਸਕਦਾ, ਜਿਵੇਂ ਕਿ ਘਰ ਪਿਓ ਹਾਲੇ ਚੰਦ ਦਿਨ ਪਹਿਲਾਂ ਇਸ ਦੁਨੀਆ ਤੋਂ ਗਿਆ ਹੋਵੇ ਤੇ ਇਹ ਆ ਕੇ ਧੀ ਤੇ ਉਹ ਆਪਣੇ ਮੁੰਡਾ ਤੇ ਕੁੜੀ ਦੋਨੇ ਭੈਣ ਭਰਾ ਆ ਕੇ ਲੋਕਾਂ ਲਈ ਖੜ੍ਹ ਜਾਣ, ਹੜ੍ਹ ਪੀੜਤਾਂ ਲਈ ਖੜ੍ਹ ਜਾਣ, ਉਹਨਾਂ ਲਈ ਹਰ ਸੰਭਵ ਮਦਦ ਲੈ ਕੇ ਪਹੁੰਚੇ ਤੇ ਪਿੰਡਾਂ 'ਚ ਜਾ ਰਹੇ ਆ। ਤੁਹਾਨੂੰ ਦੱਸਿਆ ਚਿੱਕੜ ਦੇ ਵਿੱਚ ਇੱਦਾਂ ਹੀ ਸੇਵਾ ਲੈ ਕੇ ਜਾ ਰਹੇ ਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹੋ ਹੀ ਪੰਜਾਬੀਆਂ ਦੇ ਹਿੱਸੇ ਆਇਆ ਤੇ ਇਸ ਕੁੜੀ ਦਾ, ਇਸ ਭੈਣ ਦਾ, ਧੀ ਦਾ ਵੀ ਸਾਨੂੰ ਮਾਣ ਸਤਿਕਾਰ ਕਰਨਾ ਚਾਹੀਦਾ ਤੇ ਇਹ ਮੁੰਡੇ ਦਾ ਵੀ। ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝੋ, ਜਿਹੜੇ ਆਪਣੇ ਘਰ ਦਾ ਦੁੱਖ ਦਰਦ ਛੱਡ ਕੇ ਲੋਕਾਂ ਦੇ ਦੁੱਖ ਦਰਦ ਆ ਕੇ ਵੰਡਾਉਣ ਆ ਗਏ ਲੋਕਾਂ ਦਾ ਦੁੱਖ ਦਰਦ। ਕਹਿੰਦੇ ਸਾਡਾ ਦੁੱਖ ਦਰਦ ਬਹੁਤ ਘੱਟ ਗਿਆ ਜਦੋਂ ਇਹਨਾਂ ਦੇ ਇੱਥੇ ਆ ਕੇ ਦੁੱਖ ਦਰਦ ਦੇਖੇ, ਜਿਨ੍ਹਾਂ ਦਾ ਸਾਰਾ ਕੁਝ ਰੁੜ ਗਿਆ, ਹੜ੍ਹਾਂ ਦੇ ਵਿੱਚ ਸਾਰੀਆਂ ਜ਼ਮੀਨਾਂ ਭਰ ਗਈਆਂ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਰਿਹਾ, ਜਿਨ੍ਹਾਂ ਦਾ ਜੋ ਫਰਨੀਚਰ ਜੋ ਕੁਛ ਸੀਗਾ ਸਾਰਾ ਕੁਛ ਹੀ ਖਰਾਬ ਹੋ ਗਿਆ। ਕੀ ਕਹੋਗੇ ਇਹਦੇ ਬਾਰੇ? ਜ਼ਰੂਰ ਦੱਸਿਓ। ਧੰਨਵਾਦ।